ਹੋਰ ਸੁਣਾ, ਬੱਚੇ ਕਿਵੇਂ ਨੇ? ਠੀਕ ਨੇ?
ਹਾਂ ਦੀਦੀ, ਠੀਕ ਨੇ। ਹੋਰ ਤੁਸੀਂ ਸੁਣਾਓ, ਇੱਧਰ ਕਿਵੇਂ ਨੇ ਸਾਰੇ?
ਮੰਮਾ, ਮੇਰੀ ਯੂਨੀਫਾਰਮ ਪ੍ਰੈਸ ਕਰਤੀ?
ਨਹੀਂ ਪੁੱਤ, ਮੈਂ ਕਰਦੀ ਆਂ ਪ੍ਰੈਸ। ਤੇਰੀ ਮਾਸੀ ਦਾ ਫੋਨ ਆਇਆ, ਇੱਕ ਵਾਰੀ ਗੱਲ ਕਰ ਲਾਂ, ਫੇਰ ਕਰਦੀ ਆਂ।
ਮਾਸੀ ਦਾ ਫੋਨ? ਗਏ 2 ਘੰਟੇ।
ਕੌਣ ਆ? ਗੁਨੀਤ? ਮੇਰੀ ਗੱਲ ਕਰਾਇਓ।
ਹਾਂ, ਗੁਨੀਤ ਆ, ਆ ਲੈ, ਕਰ ਲੈ ਗੱਲ।
ਹਮ।
ਫੜ ਫੋਨ।
ਮਾਸੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ। ਤੂੰ ਤਾਂ ਸਾਨੂੰ ਭੁੱਲ ਹੀ ਗਈ, ਜਮਾ ਯਾਦ ਨਹੀਂ ਕਰਦੀ।
ਫਿਰ ਤੁਸੀਂ ਵੀ ਭੁੱਲ ਜਾਓ।
ਇਹ ਤਾਂ ਉਹੀ ਬੋਲੀ ਜਾਂਦੀ ਆ, ਇਹਦੀਆਂ ਗੱਲਾਂ ਦਾ ਗੁੱਸਾ ਨਾ ਕਰੀਂ ਤੂੰ। ਚੱਲ ਠੀਕ ਆ, ਮੈਂ ਤੇਰੇ ਨਾਲ ਬਾਅਦ ਚ ਗੱਲ ਕਰਦੀ ਆ। ਅਕਲ ਨਹੀਂ ਭੋਰਾ ਤੈਨੂੰ ਗੱਲ ਕਰਨ ਦੀ, ਕਿਵੇਂ ਗੱਲ ਕਰੀਦੀ ਆ?
ਮੰਮੀ, ਮੇਰੀ ਇੱਕ ਹੈਲਪ ਕਰੋਗੇ?
ਹਾਂ, ਦੱਸ ਪੁੱਤ।
ਮੰਮਾ, ਪੇਪਰ ਆ ਗਏ, ਪੜਨ ਦਾ ਕੋਈ ਆਈਡੀਆ ਦੱਸੋ, ਮੇਰੇ ਤੋਂ ਕੁਝ ਨਹੀਂ ਯਾਦ ਹੋ ਰਿਹਾ।
ਸਭ ਤੋਂ ਪਹਿਲਾਂ ਨਾ ਆਪਦਾ ਫੋਨ ਬੰਦ ਕਰ ਦੇ। ਆ ਜਿਹੜੀ BGMI ਖੇਡਦਾ ਨਾ, ਆ ਗੁੱਠੇ ਜੇ ਪਾ ਰੱਖੇ ਨੇ, ਇਹਨਾਂ ਨੂੰ ਲਾਹ ਦੇ।
ਤੁਹਾਡੇ ਤੋਂ ਆਈਡੀਆ ਲੈਣ ਦਾ ਕੋਈ ਫਾਇਦਾ ਨਹੀਂਗਾ ਨਾ। ਹੁਣ ਮੈਂ ਕਿਤਾਬੀ ਕੀੜਾ ਬਣ ਜਾਂ, ਖੇਡ ਵੀ ਨਹੀਂ ਸਕਦਾ।
ਕੀ ਨੇ ਇਹ ਅੱਜ ਕੱਲ੍ਹ ਦੇ ਨਿਆਣੇ?
ਮੰਮਾ, ਮੈਨੂੰ ਵੀ ਟਿਊਸ਼ਨ ਲਾ ਦਿਓ, ਮੇਰੇ ਵੀ ਪੇਪਰ ਆ ਗਏ।
ਪੁੱਤ, ਤੂੰ ਤਾਂ ਇੰਨਾ ਇੰਟੈਲੀਜੈਂਟ ਆ, ਤੈਨੂੰ ਟਿਊਸ਼ਨ ਦੀ ਕੀ ਲੋੜ ਆ? ਤੈਨੂੰ ਤਾਂ ਸਾਰਾ ਕੁਝ ਹੀ ਆਉਂਦਾ।
ਐਂ ਤਾਂ ਮੰਮਾ ਤੁਹਾਨੂੰ ਵੀ ਸਾਰਾ ਕੁਝ ਆਂਦਾ, ਤੁਸੀਂ ਘਰੇ ਕੰਮ ਵਾਲੀ ਕਿਉਂ ਲਾਈ ਆ? ਆਪ ਕਿਉਂ ਨਹੀਂ ਕਰਦੇ?
ਚੁੱਪ ਕਰ ਜਾ ਤੂੰ, ਬਾਹਲਾ ਬੋਲਣ ਲੱਗ ਗਈ। ਨਿੱਕੀ ਜਿਹੀ ਹੈਗੀ ਆ, ਕਿੰਨੀ ਤਿੱਖੀ ਆ।
ਜਦੋਂ ਦੇਖੋ ਤੁਸੀਂ ਤਾਂ ਮੈਨੂੰ ਘੂਰਦੇ ਹੀ ਰਹਿੰਦੇ ਹੋ।
ਮੰਮਾ, ਇਹ ਕੀ ਬਦਾਮ ਕਿਤੋਂ ਲੈ ਕੇ ਆਏ ਸੀਗੇ? ਭੋਰਾ ਚੱਜ ਦੇ ਨਹੀਂ ਸੀ, ਮੈਨੂੰ ਲੱਗਦਾ ਨਕਲੀ ਸੀਗੇ।
ਉਹ ਨਹੀਂ ਪੁੱਤ, ਨਕਲੀ ਥੋੜੀ ਨੇ। ਤੈਨੂੰ ਐਂ ਕਾਹਤੋਂ ਲੱਗਦਾ?
ਤੁਸੀਂ ਮੈਨੂੰ ਕਿਹਾ ਸੀ ਬਦਾਮ ਖਾ ਲਾ, ਬਦਾਮ ਖਾਣ ਨਾਲ ਦਿਮਾਗ ਤੇਜ਼ ਹੁੰਦਾ। ਉਹੀ ਬਦਾਮ ਖਾ ਕੇ ਮੈਂ ਪੇਪਰ ਦਿੱਤੇ ਸੀ।
ਫੇਰ?
ਫੇਰ ਕੀ, ਕਿਸੇ ਕੰਮ ਨਹੀਂ ਆਏ ਤੁਹਾਡੇ ਬਦਾਮ, ਫੇਲ ਹੋ ਗਈ ਪੇਪਰਾਂ ਚੋਂ।
ਕਿਹੋ ਜਿਹੇ ਨਿਆਣੇ ਨੇ ਇਹ, ਹਰੇਕ ਚੀਜ਼ 'ਚ ਹੀ ਗਲਤੀ ਸਾਡੀ ਆ। ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਕਿੱਦਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ। ਜੇ ਤੁਸੀਂ ਇਦਾਂ ਦੀ ਵੀਡੀਓਜ਼ ਹੋਰ ਦੇਖਣਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਨੋਟੀਫਿਕੇਸ਼ਨ ਦੇ ਲਈ ਬੈਲ ਆਈਕਨ ਨੂੰ ਕਲਿੱਕ ਕਰਿਓ। ਸਤਿ ਸ਼੍ਰੀ ਅਕਾਲ।